ਮੈਂ ਗੁਰਮੀਤ ਸਿੰਘ ਤੇ ਮੈਂ ਜੌੜਾ ਸਿੱਧਾ ਦਾ ਰਹਿਣ ਵਾਲਾ ਤੇ ਮੈਂ ਅਪਡੇਟ ਵਾਸਤੇ ਆਇਆ ਵਾਂ ਤੇ ਹਫਤਾ ਹੋ ਗਿਆ ਸਾਈਟ ਬੰਦ ਨੂੰ ਤੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਤੇ ਰੋਜ਼ ਹੀ ਤਿੰਨ ਹਫਤਾ ਹੀ ਹੋ ਗਿਆ, ਰੋਜ਼ ਹੀ ਆਉਂਦਾ ਵਾ, ਆਉਂਦਾ ਕਹਿੰਦੇ ਆਪਣੇ ਸਾਈਟ ਬੰਦ ਆ। ਸਾਈਟ 'ਚ ਖੁੱਲ੍ਹਣੀ ਚਾਹੀਦੀ ਜਲਦੀ ਜਲਦੀ, ਬਹੁਤ ਕੰਮ ਲੋਕੀ ਪਰੇਸ਼ਾਨ ਹੋਣ ਡੇ ਨੇ ਪੂ- ਪੂਰੇ ਪੰਜਾਬ 'ਚ ਤੇ ਇਹ ਨਹੀਂ ਸਾਨੂੰ ਪਤਾ ਵੈਸੇ ਲੈ ਭਾਈ ਇੱਥੇ ਗੁਰਦਾਸਪੁਰ ਦੀ ਤੇ ਬੰਦ ਆ ਪੂਰੇ ਹਫਤਾ।
ਬੰਦ ਹੈ? ਇਹ ਪੂਰੇ ਪੰਜਾਬ 'ਚ ਹੀ ਬੰਦ ਆ ਸਾਈਡ।
ਠੀਕ ਹੈ ਜੀ। ਤੇ ਮੇਰਾ ਅਪਡੇਟ ਲਾਇਸੈਂਸ ਨੂੰ ਅਪਡੇਟ ਕਰਾਉਣਾ ਸੀਗਾ।
ਤੇ ਤੁਹਾਡਾ ਕੀ ਕੰਮ ਸੀ ਵੈਸੇ? ਅੱਛਾ ਅੱਛਾ।
ਤੇ ਉਹ ਉਧਰੋਂ ਮੇਰੀ ਤਰੀਕ ਖਤਮ ਹੋਣ ਵਾਲੀ ਆ ਬਾਰਾਂ ਤਰੀਕ ਨੂੰ। ਮੇਰਾ ਅੱਗੇ ਹੀ ਮੈਂ ਲੇਟ ਆ, ਬਾਰਾਂ ਤਰੀਕ ਨੂੰ ਫੇਰ ਲੇਟ ਹੋ ਹੋਰ ਲੇਟ ਹੋਣ ਡਿਆ ਵਾ ਤੇ ਮੈਨੂੰ ਲੇਟ ਫੀਸ ਪੈ ਪੈਣੀ ਆ।
ਭਾਈ ਸੁਨੀਲ ਕੁਮਾਰ।
ਤੇ ਕੀ ਕੰਮ ਹੈ?
ਭਾਜੀ, ਉਹ ਲਰਨਿੰਗ ਲਾਇਸੈਂਸ ਬਣਾਉਣਾ ਸੀ।
ਤੇ ਬਣਿਆ ਨਹੀਂ?
ਸਰ, ਹਾਲੇ ਨਹੀਂ ਬਣਿਆ।
ਕੀ ਕਹਿੰਦੇ?
ਸਾਈਟ ਬੰਦ ਆ ਸਰ।
ਸਾਈਟ ਕਿੰਨੇ ਚਿਰ ਤੋਂ ਬੰਦ ਆ?
ਸਰ, ਤਿੰਨ ਚਾਰ ਦਿਨ ਹੋ ਗਏ ਆ।
ਤੇ ਕਿੰਨੇ ਫੇਰੇ ਮਾਰੇ ਨੇ?
ਸਰ, ਚਾਰ ਦਿਨ ਹੋ ਗਏ ਆ, ਤਿੰਨ ਦਿਨ ਹੋ ਗਏ ਆ।
ਲਗਾਤਾਰ ਆਉਂਦੇ?
ਹਾਂਜੀ, ਵਾਰ ਵਾਰ ਆ ਰਹੇ ਆ, ਸਾਈਟ ਬੰਦ ਹੈ।
ਕਿੱਥੋਂ ਆਏ ਸੀ ਤੁਸੀਂ?
ਸਰ, ਮਗਰਾ ਲਿਓ, ਦੀਨਾਨਗਰ।
ਇਹਨਾਂ ਤੋਂ ਆਏ?
ਹਾਂਜੀ।
ਕੀ ਨਾਮ ਜੀ?
ਮੇਰਾ ਨਾਮ ਪਲਪ੍ਰੀਤ ਸਿੰਘ ਜੀ।
ਕੀ ਕੰਮ ਵਾਸਤੇ ਆਏ?
ਉਹ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ।
ਲਰਨਿੰਗ ਪੱਕਾ?
ਅ, ਨਹੀਂ, ਲਰਨਰ ਭਰਿਆ, ਪੱਕਾ ਬਣਾਉਣਾ ਹੈ।
ਤੇ ਹੋ ਗਿਆ ਕੰਮ?
ਨਹੀਂ, ਸਵੇਰ ਦੇ ਨੌਂ ਵਜੇ ਤੇ ਬੈਠੇ, ਹਜੇ ਨਹੀਂ ਹੋਇਆ।
ਕੀ ਕਹਿੰਦੇ?
ਸਾਈਟ ਬੰਦ ਹੋਣ ਦੀ ਕਹਿੰਦੇ, ਸਾਈਟ ਬੰਦ ਹੋਣ ਦੀ ਕਹਿੰਦੇ। ਤਿੰਨ ਚਾਰ ਦਿਨ ਹੋ ਗਏ ਆਉਂਦਿਆਂ ਨੂੰ।
ਪੂਰੇ ਲਗਾਤਾਰ?
ਹਾਂਜੀ।
ਨਹੀਂ ਬਣਿਆ ਲਾਇਸੈਂਸ?
ਨਹੀਂ, ਹਜੇ ਨਹੀਂ ਜੇ ਬਣਿਆ। ਹੁਣ ਫਾਈਲ ਆ ਕੋਲ ਤੇ ਕਹਿੰਦੇ ਚੱਲਣੀ ਸਾਈਟ ਪੰਤਾਲੀ ਕੁ ਮਿੰਟਾਂ ਤੱਕ।
ਸਰਕਾਰ ਤੇ ਕਹਿੰਦੀ ਲਰਨਿੰਗ ਘਰ ਬੈਠੇ ਬਣ ਜਾਂਦਾ।
ਲਰਨਿੰਗ ਤੇ ਬਣ ਗਿਆ ਜੇ, ਤੇ ਆ ਦੂਜਾ ਜੇ ਡਰਾਈਵਿੰਗ ਲਾਇਸੈਂਸ।
ਹਾਂਜੀ। ਪੱਕਾ?
ਹਾਂਜੀ।
ਬਣਿਆ ਨਹੀਂ?
ਨਹੀਂ ਹਲੇ।
ਹਾਂਜੀ।
ਕ੍ਰਿਸ਼ਕਾਂਤ ਸਿੰਘ, ਡਰਾਈਵਿੰਗ ਲਾਇਸੈਂਸ।
ਕਿੱਥੋਂ ਦੇ ਰਹਿਣ ਵਾਲੇ?
ਇਹ ਗੱਦਰ ਰੰਗਲੇ ਦੇ।
ਹਾਂ, ਕੀ ਕੰਮ ਵਾਸਤੇ ਆਏ?
ਹਾਂਜੀ, ਲਾਇਸੈਂਸ ਲਈ ਬਣਾ ਲਾਇਸੈਂਸ ਬਣਾਉਣਾ ਸੀ, ਉਹਦੇ ਲਈ ਆਏ।
ਬਣ ਗਿਆ?
ਨਹੀਂ ਬਣਿਆ।
ਕੀ ਹੋਇਆ?
ਸਵੇਰੇ ਸਵੇਰ ਦੇ ਨੌਂ ਵਜੇ ਦੇ ਬੈਠੇ ਹਾਂ, ਅਜੇ ਤੱਕ ਬਣਿਆ ਨਹੀਂ।
ਕੀ ਕਹਿੰਦੇ?
ਕਹਿੰਦੇ ਵੀ ਸਾਈਟ ਪੰਤਾਲੀ ਮਿੰਟ ਤੱਕ ਚੱਲ ਜੂਗੀ। ਹਾਂ, ਤਿੰਨ ਦਿਨ ਹੋ ਗਏ ਚੱਕਰ ਮਾਰਦੇ ਆ।
ਠੀਕ।
ਹਾਂਜੀ।
ਹਾਂਜੀ ਹਾਂਜੀ।
ਦਵਿੰਦਰ ਸਿੰਘ। ਦਵਿੰਦਰ ਸਿੰਘ ਹੈ ਜੀ ਮੇਰਾ ਨਾਮ। ਮੈਂ ਹਰਚੋਵਾਲ ਲਾਗੇ ਤੋਂ ਮੇਰਾ ਪਿੰਡ ਹੈ। ਮੇਰਾ ਲਾਇਸੈਂਸ ਨਿਊ ਹੋਣਾ ਸੀ, ਮੈਨੂੰ ਤਿੰਨ ਦਿਨ ਹੋ ਗਏ, ਚਾਰ ਲਗਾਤਾਰ ਆਉਂਦੇ ਆ। ਚਾਲੀ ਕਿਲੋਮੀਟਰ ਆਉਣਾ ਤੇ ਅੱਜ ਵੀ ਮੈਂ ਆਪਣੇ ਵੱਲੋਂ ਘਰੋਂ ਅੱਠ ਸਾਢੇ ਅੱਠ ਵਜੇ ਤੁਰ ਕੇ ਗੱਡੀ ਲੈ ਕੇ ਤੇ ਸਵਾ ਨੌ ਵਜੇ ਇੱਥੇ ਪਹੁੰਚ ਗਿਆ ਵੀ ਮੇਰੀ ਫੋਟੋ ਦਾ, ਤੇ ਜਦੋਂ ਮੈਂ ਆਇਆ ਤੇ ਫੇਰ ਸਾਈਟ ਬੰਦ ਆ ਤੇ ਹੁਣ ਫੇਰ ਨਹੀਂ ਸਾਈਟ ਚੱਲਦੀ। ਮੈਨੂੰ ਤਿੰਨ ਦਿਨ ਹੋ ਗਏ, ਹੁਣ ਮੈਂ ਪੰਜ ਸੌ ਦਾ ਡੀਜ਼ਲ ਫੂਕ ਕੇ ਫੇਰ ਵਾਪਸ ਘਰ ਚੱਲ ਜਾਣਾ ਜਾਪਦਾ।
ਇਹ ਪ੍ਰੋਬਲਮ ਇੱਥੋਂ ਆ ਕਿ ਪਿੱਛੋਂ ਆ?
ਪਤਾ ਨਹੀਂ ਜੀ, ਇਹ ਕਹਿੰਦੇ ਪਿੱਛੋਂ ਬੰਦ ਹੁੰਦੀ ਸਾਈਟ।
ਪੂਰੇ ਪੰਜਾਬ ਚ ਕਿੰਨੂੰ ਬੰਦ?
ਤਾਂ ਪੂਰੇ ਪੰਜਾਬ ਦੀ ਬੰਦ।
ਠੀਕ।